ਇਹ ਓਪਨ ਏਰੀਆ ਉਹਨਾਂ ਦਾ ਖੁੱਲ੍ਹਾ ਹੀ, ਜਿੱਥੇ ਕਰਦਾ ਉਹ ਬੈਠਣਗੀਆਂ। ਤੇ ਜਿਵੇਂ ਉਹਨਾਂ ਨੇ ਪਾਣੀ ਪੀਣਾ, ਪਾਣੀ ਪੀਣ ਵਾਸਤੇ ਵੀ ਜਿਵੇਂ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਕਿ ਪਾਣੀ ਵਾਲੇ ਖੇਲਾਂ ਬਣਾਈਆਂ ਸਟੀਲ ਦੀਆਂ, ਇਹਨਾਂ ਦੇ ਵਿੱਚੋਂ ਪਾਣੀ ਪੀ ਸਕਦੀਆਂ। ਤੇ ਇਦਾਂ ਹੀ ਖਾਣ ਵਾਸਤੇ ਵੀ ਫੂਡ ਖੁਰਲੀਆਂ ਲੱਗੀਆਂ ਬਾਹਰਲੇ ਪਾਸੇ, ਤੇ ਇਹਨਾਂ ਨੇ ਉਹਦੇ ਵਿੱਚੋਂ ਹੀ ਆਪਣੇ ਆਪ ਜਿਹੜਾ ਖਾਣਾ ਉਹਨਾਂ ਨੂੰ ਖਾਣਾ ਵੀ ਮਸ਼ੀਨ ਰਾਹੀਂ ਸਾਹਮਣੇ ਟੀ ਐਮ ਆਰ ਅਸੀਂ ਲੈ ਕੇ ਆਂਦਾ। ਇਹਦੇ ਨਾਲ ਹੀ ਸਾਰਾ ਦਾਣਾ ਇਹਨਾਂ ਨੂੰ ਜਿਹੜਾ ਹੈਗਾ ਪੱਠੇ, ਚਾਰਾ, ਤੂੜੀ ਉਹਦੇ ਰਾਹੀਂ ਹੀ ਪਿਆ ਕਰਨਾ ਬਣਾ ਕੇ। ਔਰ ਧਾਰਾਂ ਚੋਣ ਵਾਸਤੇ ਵੀ ਅਸੀਂ ਦੋ ਮਸ਼ੀਨਾਂ ਜਿਹੜੀਆਂ ਉਹ ਲੈ ਕੇ ਆਂਦੀਆਂ, ਮਸ਼ੀਨਾਂ ਨਾਲ ਹੀ ਇਹ ਦੁੱਧ ਚੋਇਆ ਜਾਇਆ ਕਰਨਾ ਵਾ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਡੇਅਰੀ ਫਾਰਮ ਦੀ ਸੇਵਾ ਸ਼ੁਰੂ ਹੋਣ ਲੱਗੀ ਹੈ ਜੀ। ਅੱਜ ਸਾਡੇ ਪਰਿਵਾਰ ਦੇ ਮੈਂਬਰ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਭਾਈ ਰਤਨਦੀਪ ਸਿੰਘ ਜੀ ਨੇ ਅਰਦਾਸ ਕੀਤੀ ਆ, ਤੇ ਹੁਣ ਅਸੀਂ ਇੱਥੇ ਸਾਰੇ ਸ਼ਾਮਲ ਆ, ਇਕੱਤਰ ਹੋਏ ਆ। ਅਸੀਂ ਕੁਝ ਮਹੀਨੇ ਪਹਿਲਾਂ ਸੰਗਤ ਨੂੰ ਬੇਨਤੀ ਕੀਤੀ ਸੀ ਵੀ ਆਪਾਂ ਗਾਵਾਂ ਦਾ ਡੇਅਰੀ ਫਾਰਮ ਬਣਾਉਣਾ ਤੇ ਗਾਵਾਂ ਦੀ ਸੇਵਾ ਭੈਣਾਂ ਭਰਾਵਾਂ ਨੇ, ਕਿਸੇ ਨੇ ਦੋ ਗਾਵਾਂ, ਕਿਸੇ ਨੇ ਇੱਕ, ਕਿਸੇ ਨੇ ਚਾਰ। ਧੰਨਵਾਦ ਆ ਜਤਿੰਦਰ ਸਿੰਘ ਬਾਈ ਜੀ ਦਾ ਯੂ ਐਸ ਏ ਤੋਂ, ਉਹਨਾਂ ਨੇ ਤੇਰਾਂ ਗਾਵਾਂ ਦੀ ਜਿਹੜੀ ਸੇਵਾ ਕੀਤੀ, ਤੇਰਾਂ ਗਾਵਾਂ ਲੈ ਕੇ ਦਿੱਤੀਆਂ ਸਾਨੂੰ। ਫਿਰ ਗੁਰਤੇਜ ਸਿੰਘ ਯੂ ਐਸ ਏ ਤੋਂ ਤਿੰਨ ਗਾਵਾਂ ਬਾਈ ਜੀ ਉਹਨਾਂ ਨੇ ਲੈ ਕੇ ਦਿੱਤੀਆਂ। ਫਿਰ ਕ੍ਰਿਸ਼ਨ ਚੰਦ ਹੰਡਿਆਇਆ ਤੋਂ ਇੱਕ ਗਾਂ ਉਹਨਾਂ ਵੱਲੋਂ ਆਈ ਹੈ ਜੀ। ਫਿਰ ਗੁਰਦੀਪ ਸਿੰਘ ਲੁਧਿਆਣੇ ਤੋਂ ਵੀਰ ਜੀ ਪਹੁੰਚੇ ਵੀ ਹੋਏ ਆ ਸਾਡੇ ਕੋਲੇ ਅੱਜ ਇੱਥੇ, ਤੇ ਇੱਕ ਉਹਨਾਂ ਨੇ ਵੀ ਦੋ ਗਾਵਾਂ ਦੀ ਸੇਵਾ ਗੁਰਦੀਪ ਵੀਰ ਨੇ ਕੀਤੀ ਆ। ਬਾਈ ਦਾ ਧੰਨਵਾਦ ਆ, ਬਹੁਤ ਬਹੁਤ ਸ਼ੁਕਰੀਆ ਹੈ ਨਾ। ਤੇ ਦਸਾਂ ਨੋਹਾਂ ਦੀ ਕਿਰਤ ਕਮਾਈ 'ਚੋਂ ਹਿੱਸਾ ਪਾਇਆ, ਮਹਾਰਾਜ ਤਰੱਕੀਆਂ ਬਖਸ਼ਣ। ਫਿਰ ਗੁਰਦੀਪ ਸਿੰਘ ਸਿਰਸੇ ਤੋਂ ਆ ਬਾਈ, ਇੱਕ ਗਾਂ ਉਹਨਾਂ ਨੇ ਭੇਜੀ। ਫਿਰ ਬਿੰਦਰ ਸਰਪੰਚ ਪੰਜੌਰ ਤੋਂ ਚਾਰ ਗਾਵਾਂ ਬਾਈ ਉਹ ਆਪ ਲੈ ਕੇ ਦੇ ਕੇ ਗਏ। ਉਹਨਾਂ ਨੇ ਡੇਅਰੀ ਫਾਰਮ ਖੋਲ੍ਹਿਆ ਸੀ, ਉਹ ਬੰਦ ਕਰਤਾ ਸੀ ਉਹਨਾਂ ਨੇ, ਤੇ ਉਹ ਚਾਰ ਗਾਵਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਉੱਥੇ ਦੇ ਕੇ ਆਉਣੀਆਂ, ਇੱਥੇ ਛੱਡ ਕੇ ਗਏ ਆਪ ਆਪਣੇ ਹੱਥੀਂ। ਫਿਰ ਅੱਜ ਇੱਕ ਗਾਂ ਨੇ ਆਉਣਾ ਸ਼ਾਮ ਨੂੰ, ਬੰਤ ਸਿੰਘ ਸ਼ੇਰਗੜ੍ਹ ਤੋਂ, ਸ਼ੇਰਗੜ੍ਹ ਚੀਮੇ ਤੋਂ ਆ ਬਾਪੂ ਬੰਤ ਸਿੰਘ ਜੀ, ਉਹ ਅੱਜ ਗਾਂ ਦੇ ਸੇਵਾ ਪੈਸੇ ਦੇਣ ਗਏ ਹੋਏ ਨੇ ਮੋਹਾਲੀ ਉੱਥੇ ਮੋਰਿੰਡੇ ਕੋਲੇ। ਉਧਰੋਂ ਅਸੀਂ ਇੱਕ ਗਾਂ ਖਰੀਦੀ ਅੱਜ, ਤੇ ਉਹ ਉਹਨਾਂ ਦਾ ਵੀ ਧੰਨਵਾਦ ਆ। ਤੇ ਇਹ ਪੱਚੀ ਗਾਵਾਂ ਟੋਟਲ ਜਿਹੜੀਆਂ ਹੁਣ ਤੱਕ ਸਾਡੇ ਕੋਲੇ ਆ ਚੁੱਕੀਆਂ ਵਾ ਜੀ। ਬਾਕੀ ਹਜੇ ਅਸੀਂ ਦਸ ਗਾਵਾਂ, ਯਾਨੀ ਕਿ ਪੈਂਤੀ ਗਾਵਾਂ ਦੀ ਸਾਡੀ ਕੋਸ਼ਿਸ਼ ਆ ਵੀ ਪੈਂਤੀ ਗਾਵਾਂ ਨਾਲ ਇਹ ਫਾਰਮ ਦੀ ਸ਼ੁਰੂਆਤ ਕਰਾਂਗੇ, ਪਰ ਪੱਚੀ ਗਾਵਾਂ ਸਾਡੇ ਕੋਲੇ ਆ ਗਈਆਂ। ਅੱਜ ਅਰਦਾਸ ਕਰਕੇ ਅਸੀਂ ਪਹਿਲੀ ਵਾਰ ਇਹਨਾਂ ਗਾਵਾਂ ਨੂੰ ਇੱਧਰ ਫਾਰਮ ਦੇ ਵਿੱਚ ਛੱਡਾਂਗੇ। ਤੇ ਇੱਕ ਗੁਰੀ ਆ ਜਰਸੀ ਬਾਈ ਪਿੰਡ ਰੁੜਕੀ ਖੁਰਦ ਤੋਂ, ਨਵਾਂ ਸ਼ਹਿਰ ਤੋਂ, ਤੇ ਇੱਕ ਪਵਿੱਤਰ ਸਿੰਘ ਆ ਬਾਈ ਸਰਸਵਤੀ ਡੇਅਰੀ ਫਾਰਮ ਤੋਂ, ਮਾਛੀਵਾੜਾ ਸਾਹਿਬ ਤੋਂ। ਇਹਨਾਂ ਬਾਈਆਂ ਦਾ ਵੀ ਧੰਨਵਾਦ ਆ, ਇਹਨਾਂ ਨੇ ਸਾਨੂੰ ਗਾਵਾਂ ਚੰਗੀ ਚੰਗੀ ਬਰੀਡ ਦੀਆਂ ਵਧੀਆ ਜਰਸੀ ਗਾਵਾਂ ਲੱਭ ਕੇ ਦਿੱਤੀਆਂ, ਚੰਗੇ ਚੰਗੇ ਫਾਰਮਾਂ ਤੋਂ ਜਾ ਕੇ, ਜਿਹੜੀਆਂ ਵੀਹ ਵੀਹ ਪੱਚੀ ਪੱਚੀ ਲੀਟਰ ਦੁੱਧ ਦੇਣ ਵਾਲੀਆਂ ਗਾਵਾਂ ਨੇ। ਫਿਰ ਬਾਕੀ ਸਾਡੇ ਟੀਮ ਦੇ ਮੈਂਬਰ ਸਾਰੇ ਆਪਣੇ ਬਾਗੀ ਸਾਹਿਬ ਖੜੇ ਨੇ, ਇਹਨਾਂ ਨੇ ਸਰਪ੍ਰਸਤੀ ਲਈ ਆ, ਕਿਉਂਕਿ ਇਹਨਾਂ ਨੇ ਪਹਿਲਾਂ ਡੇਅਰੀ ਫਾਰਮ ਦਾ ਕੰਮ ਕੀਤਾ ਹੋਇਆ ਆਪਣੇ ਪਿੰਡ, ਫਿਰ ਇਹਨਾਂ ਦੇ ਬੱਚੇ ਬਾਹਰ ਚਲੇ ਗਏ ਸੀ, ਇਹਨਾਂ ਨੇ ਛੱਡਤਾ ਸੀ। ਕੁਦਰਤੋਂ ਹੀ ਵਾਹਿਗੁਰੂ ਕਿਰਪਾ ਕਰਦੇ ਨੇ, ਅਸੀਂ ਇਹ ਸਾਰਾ ਪਲੈਨਿੰਗ ਕਰ ਰਹੇ ਸੀਗੇ ਵੀ ਹੁਣ ਆਪਾਂ ਬਾਹਰ ਮੱਝਾਂ ਨੂੰ ਰੱਖੀਏ ਜਾਂ ਗਾਵਾਂ ਨੂੰ, ਤੇ ਅਸੀਂ ਸ਼ਾਇਦ ਇਹ ਇਸ ਤਰ੍ਹਾਂ ਦਾ ਪ੍ਰਬੰਧ ਨਾ ਕਰਦੇ, ਪਰ ਅਸੀਂ ਸੋਚਿਆ ਸੀਗਾ ਵੀ ਬਾਹਰਲੇ ਪਾਸੇ ਆਪਾਂ ਇੱਕ ਸ਼ੈੱਡ ਪਾ ਲਈਏ। ਪਰ ਉਹਨਾਂ ਦਿਨਾਂ ਦੇ ਵਿੱਚ ਹੀ ਮਲਕੀਤ ਸਿੰਘ ਬਾਗੀ ਜੀ ਨੇ ਸਾਡੇ ਕੋਲੇ ਆ ਕੇ ਪਹੁੰਚ ਕੀਤੀ, ਸਾਡੇ ਨਾਲ ਗੱਲ ਕੀਤੀ ਵੀ ਮੈਂ ਇੱਥੇ ਆਇਆ, ਵੀ ਮੈਂ ਚਾਹੁੰਦਾ ਇੱਥੇ ਕੋਈ ਸੇਵਾ ਕਰਾਂ। ਚਲੋ ਸੇਵਾ ਤੇ ਕਿਸੇ ਵੀ ਉੱਥੇ ਅੰਦਰ ਪ੍ਰਸ਼ਾਦੇ ਤੇ ਜਾਂ ਕਿਤੇ ਵੀ ਡਿਊਟੀ ਲੱਗ ਗਈ, ਪਰ ਬਾਅਦ 'ਚ ਜਦੋਂ ਇਹਨਾਂ ਨਾਲ ਗੱਲ ਹੋਈ, ਇਹਨਾਂ ਨੇ ਦੱਸਿਆ ਵੀ ਮੈਂ ਡੇਅਰੀ ਫਾਰਮ ਦਾ ਵੀ ਕੰਮ ਕਰਿਆ ਹੋਇਆ, ਮੈਂ ਕਰਦਾ ਸੀ, ਮੈਂ ਡੇਅਰੀ ਫਾਰਮ ਬੰਦ ਕਰਿਆ। ਤਾਂ ਫਿਰ ਅਸੀਂ ਇਹਨਾਂ ਨੂੰ ਇਸ ਪਾਸੇ ਰਾਏ ਲੈਣੀ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਇਹਨਾਂ ਨੇ ਪੂਰੀ ਜ਼ਿੰਮੇਵਾਰੀ ਲੈਣੀ ਸ਼ੁਰੂ ਕਰਤੀ। ਫਿਰ ਇਹਨਾਂ ਦੇ ਦੱਸੇ ਮੁਤਾਬਕ ਹੀ ਇਹ ਸਾਰਾ ਫਾਰਮ ਤਿਆਰ ਕੀਤਾ, ਸ਼ੈੱਡ ਬਣਿਆ, ਕਿਵੇਂ ਕਿਵੇਂ ਇਹ ਕਿਊਬ ਕਿਊਬਿਕ ਲੱਗੇ ਨੇ ਜਿਹਦੇ 'ਚ ਗਾਵਾਂ ਨੇ ਖੜਨਾ, ਕਿਵੇਂ ਜਿਹੜਾ ਬਾਹਰ ਗੋਬਰ ਗੈਸ ਪਲਾਂਟ ਬਣਿਆ ਵੱਡਾ, ਜਿਹਦੇ ਨਾਲ ਸਾਰਾ ਜਿਹੜਾ ਗੈਸ ਸਾਡੇ ਉੱਥੇ ਐਲ ਪੀ ਜੀ ਗੈਸ ਦੇ ਸਿਲੰਡਰ ਯੂਜ਼ ਹੁੰਦੇ ਆ, ਉਹ ਇੱਥੋਂ ਹੁਣ ਗੈਸ ਪੂਰੀ ਹੋਇਆ ਕਰੂਗੀ। ਮਤਲਬ ਅਸੀਂ ਆਪਣੇ ਵੱਲੋਂ ਜੋ ਵੀ ਕਦੇ ਸੋਚਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਆਪ ਹੀ ਉਹਨੂੰ ਪੂਰਾ ਕਰਦੇ ਨੇ, ਆਪਣੇ ਆਪ ਹੀ ਇਦਾਂ ਦੇ ਹੀਲੇ ਵਸੀਲੇ ਹੋ ਜਾਂਦੇ ਨੇ, ਜਿਵੇਂ ਕਿ ਇਸ ਡੇਅਰੀ ਫਾਰਮ ਦਾ ਹੋਇਆ। ਤੇ ਹੁਣ ਉਸ ਤੋਂ ਬਾਅਦ ਸਾਡੇ ਸਨੀ ਹੁਣਾਂ ਨੇ ਸਾਰਿਆਂ ਨੇ, ਇਹਨਾਂ ਨੇ, ਮੇਰਾ ਭਰਾ ਬੇਟਾ ਹੀ ਆ, ਭਤੀਜਾ ਮੇਰਾ, ਤੇ ਇਹਨਾਂ ਨੇ ਗਾਵਾਂ ਖਰੀਦਣੀਆਂ, ਕਾਕੇ ਨੇ, ਹਨਾ, ਮੇਰਾ ਰਿਸ਼ਤੇਦਾਰ ਆ, ਤੇ ਹੋਰ ਕਿੰਨੇ ਭਰਾਵਾਂ ਨੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ ਇਹਨਾਂ ਨੂੰ ਗਾਵਾਂ ਨੂੰ, ਚੰਗੀ ਨਸਲ ਦੀਆਂ ਵਧੀਆ ਗਾਵਾਂ ਨੂੰ ਖਰੀਦਣ ਵਾਸਤੇ। ਔਰ ਕਿੰਨੇ ਭੈਣਾਂ ਭਰਾਵਾਂ ਨੇ ਜਿਨ੍ਹਾਂ ਨੇ ਸੇਵਾ ਦਿੱਤੀ ਆ ਇਹਨਾਂ ਗਾਵਾਂ ਨੂੰ। ਅਸੀਂ ਡੇਢ ਡੇਢ ਦੋ ਦੋ ਲੱਖ ਰੁਪਏ ਦੀਆਂ ਵੀ ਗਾਵਾਂ ਵਿੱਚ ਖਰੀਦੀਆਂ, ਜਿਹੜੀਆਂ ਪੱਚੀ ਪੱਚੀ ਤੀਹ ਤੀਹ ਲੀਟਰ ਦੁੱਧ ਦੇਣ ਵਾਲੀਆਂ ਗਾਵਾਂ ਵਾ। ਵਾਹਿਗੁਰੂ ਨੇ ਬੜੀ ਕਿਰਪਾ ਕਰੀ ਹੈ, ਸੱਚੇ ਪਾਤਸ਼ਾਹ ਨੇ ਹੁਣ ਤੱਕ ਸਿਰ ਤੇ ਹੱਥ ਰੱਖ ਕੇ ਇਹ ਸੇਵਾ ਲਈ ਆ। ਤੇ ਵਾਹਿਗੁਰੂ ਕਿਰਪਾ ਕਰਨ, ਇਹ ਡੇਅਰੀ ਫਾਰਮ ਦੇ ਵਿੱਚੋਂ ਜਿੰਨੀ ਸਾਡੀ ਦੁੱਧ ਦੀ ਜ਼ਰੂਰਤ ਆ ਪਰਿਵਾਰ ਦੀ, ਉਹ ਪੂਰੀ ਹੋਣੀ ਸ਼ੁਰੂ ਹੋ ਜਾਵੇ, ਕਿਉਂਕਿ ਹੁਣ ਅੱਜ ਦੀ ਡੇਟ ਤੱਕ ਵੀ ਕਰੀਬ ਅੱਠ ਕੁਆਂਟਲ ਦੁੱਧ ਅਸੀਂ ਮੁੱਲ ਲੈਂਦੇ ਆ। ਔਰ ਇਹ ਅੱਠ ਕੁਆਂਟਲ ਦੁੱਧ ਲਗਭਗ ਤੁਸੀਂ ਦੇਖੋ ਵੀ ਪੈਂਹਠ ਸੌ ਰੁਪਏ ਨੂੰ ਕੁਆਂਟਲ ਦੁੱਧ ਦਿੱਤਾ ਜਾਂਦਾ ਸਾਨੂੰ, ਪੈਂਹਠ ਰੁਪਏ ਲੀਟਰ ਦੁੱਧ ਮਿਲਦਾ ਵਾ। ਤੇ ਇਹ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਹ ਦੁੱਧ ਸਾਨੂੰ ਮੁੱਲ ਲੈਣਾ ਪੈਂਦਾ, ਤੇ ਉਹ ਵੀ ਪਤਾ ਨਹੀਂ ਕੁਆਲਿਟੀ ਕਿੱਦਾਂ ਦੀ ਹੈ, ਕਿਵੇਂ ਆ। ਇੱਥੇ ਹੁਣ ਆਪਦੀਆਂ ਗਾਵਾਂ ਜਿਨ੍ਹਾਂ ਨੂੰ ਅਸੀਂ ਵਧੀਆ ਇੱਕ ਔਰਗੈਨਿਕ ਫੂਡ ਪਾਵਾਂਗੇ ਔਰ ਉਹਨਾਂ ਨੂੰ ਖਾਣ ਪੀਣ ਦੇ ਵਿੱਚ ਚੰਗੀ ਖੁਰਾਕ ਦੇਵਾਂਗੇ, ਜਿਹਦੇ ਨਾਲ ਉਹਨਾਂ ਦਾ ਦੁੱਧ ਵੀ ਵਧੀਆ ਚੰਗੀ ਕੁਆਲਿਟੀ ਦਾ ਹੋਊਗਾ, ਤੇ ਜਿਹਦੇ ਨਾਲ ਸਾਡੇ ਪਰਿਵਾਰ ਦੇ ਮੈਂਬਰ, ਬਾਪੂ, ਬਜ਼ੁਰਗ, ਬੱਚੇ, ਬੱਚੀਆਂ, ਮਾਵਾਂ, ਭੈਣਾਂ, ਇਹ ਸਾਰੇ ਤੰਦਰੁਸਤ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਨਗੇ। ਬਹੁਤ ਸ਼ੁਕਰੀਆ, ਹਮੇਸ਼ਾ ਦੀ ਤਰ੍ਹਾਂ ਤੁਸੀਂ ਸਾਡਾ ਸਾਥ ਦਿੰਦੇ ਹੋ, ਕਿਉਂਕਿ ਨਹੀਂ ਸਾਡੀ ਕੋਈ ਐਡੀ ਹੈਸੀਅਤ ਨਹੀਂ ਸੀ ਵੀ ਅਸੀਂ ਇਸ ਉਪਰਾਲੇ ਨੂੰ ਇੱਕ ਤਿਲ ਮਾਤਰ ਵੀ ਕਰ ਸਕਦੇ। ਤੇ ਅੱਜ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਅੱਜ ਇਹ ਸ਼ੈੱਡ ਵੀ ਐਡੇ ਵੱਡੇ ਬਣ ਕੇ ਤਿਆਰ ਹੋ ਗਏ ਆ, ਤੇ ਪੱਚੀ ਗਾਵਾਂ ਵੀ ਸਾਡੇ ਕੋਲੇ ਪਹੁੰਚ ਚੁੱਕੀਆਂ ਵਾ। ਔਰ ਗਾਵਾਂ ਦੇ ਰਹਿਣ ਵਾਸਤੇ, ਕਿਉਂਕਿ ਇੱਥੇ ਜਿਹੜੀਆਂ ਗਾਵਾਂ ਰੱਖੀਆਂ ਜਾਣੀਆਂ ਇਹਨਾਂ ਦੇ ਸੰਗਲ ਨਹੀਂ ਪਾਏ ਜਾਣੇ ਗਲ ਦੇ ਵਿੱਚ। ਇਹ ਓਪਨ ਏਰੀਆ ਉਹਨਾਂ ਦਾ ਖੁੱਲ੍ਹਾ ਹੀ, ਜਿੱਥੇ ਜੀ ਕਰਦਾ ਉਹ ਬੈਠਣਗੀਆਂ। ਤੇ ਜਿਵੇਂ ਉਹਨਾਂ ਨੇ ਪਾਣੀ ਪੀਣਾ, ਪਾਣੀ ਪੀਣ ਵਾਸਤੇ ਵੀ ਜਿਵੇਂ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਕਿ ਪਾਣੀ ਵਾਲੇ ਖੇਲਾਂ ਬਣਾਈਆਂ ਸਟੀਲ ਦੀਆਂ, ਇਹਨਾਂ ਦੇ ਵਿੱਚੋਂ ਪਾਣੀ ਪੀ ਸਕਦੀਆਂ। ਤੇ ਇਦਾਂ ਹੀ ਖਾਣ ਵਾਸਤੇ ਵੀ ਫੂਡ ਖੁਰਲੀਆਂ ਲੱਗੀਆਂ ਬਾਹਰਲੇ ਪਾਸੇ, ਤੇ ਇਹਨਾਂ ਨੇ ਉਹਦੇ ਵਿੱਚੋਂ ਹੀ ਆਪਣੇ ਆਪ ਜਿਹੜਾ ਖਾਣਾ ਉਹਨਾਂ ਨੂੰ ਖਾਣਾ ਵੀ ਮਸ਼ੀਨ ਰਾਹੀਂ ਸਾਹਮਣੇ ਟੀ ਐਮ ਆਰ ਅਸੀਂ ਲੈ ਕੇ ਆਂਦਾ। ਇਹਦੇ ਨਾਲ ਹੀ ਸਾਰਾ ਦਾਣਾ ਇਹਨਾਂ ਨੂੰ ਜਿਹੜਾ ਹੈਗਾ ਪੱਠੇ, ਚਾਰਾ, ਤੂੜੀ ਉਹਦੇ ਰਾਹੀਂ ਹੀ ਪਿਆ ਕਰਨਾ ਬਣਾ ਕੇ। ਔਰ ਧਾਰਾਂ ਚੋਣ ਵਾਸਤੇ ਵੀ ਅਸੀਂ ਦੋ ਮਸ਼ੀਨਾਂ ਜਿਹੜੀਆਂ ਉਹ ਲੈ ਕੇ ਆਂਦੀਆਂ, ਮਸ਼ੀਨਾਂ ਨਾਲ ਹੀ ਇਹ ਦੁੱਧ ਚੋਇਆ ਜਾਇਆ ਕਰਨਾ ਵਾ ਸਾਰਾ। ਤੇ ਗੁਰੂ ਕਿਰਪਾ ਕਰਨ ਵੀ ਇਹ ਦੁੱਧ ਜਿਹੜਾ ਇੰਨਾ ਕਿ ਸਾਡਾ ਪੂਰਨ ਹੋ ਜਾਵੇ ਵੀ ਸਾਨੂੰ ਮੁੱਲ ਨਾ ਲੈਣਾ ਪਿਆ ਕਰੇ। ਤੇ ਹਜੇ ਦਸ ਤੋਂ ਪੰਦਰਾਂ ਗਾਵਾਂ ਦੀ ਹੋਰ ਰਿਕੁਆਇਰਮੈਂਟ ਹੈਗੀ ਆ, ਕੋਈ ਹੋਰ ਭੈਣ ਭਰਾ ਵੀ ਗਾਵਾਂ ਦੀ ਸੇਵਾ ਕਰ ਸਕਦਾ ਜਿਹੜਾ, ਉਹ ਵੀ ਜ਼ਰੂਰ ਕਰਿਓ। ਤੇ ਤੁਹਾਨੂੰ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਣ। ਬਹੁਤ ਬਹੁਤ ਸ਼ੁਕਰੀਆ। ਹੁਣ ਆਪਾਂ ਅਰਦਾਸ ਕੀਤੀ ਆ ਤੇ ਹੁਣ ਪ੍ਰਸ਼ਾਦ ਵੰਡ ਕੇ ਉਸ ਤੋਂ ਬਾਅਦ ਆਪਾਂ ਸਾਰੀਆਂ ਗਾਵਾਂ ਨੂੰ ਖੋਲ੍ਹ ਕੇ ਇੱਥੇ ਲਿਆ ਕੇ ਅੱਜ ਬੰਨਾਂਗੇ। ਪਹਿਲਾ ਦਿਨ ਗਾਵਾਂ ਅੱਜ ਇੱਧਰਲੇ ਪਾਸੇ ਆ ਕੇ ਆਪਣੇ ਨਵੇਂ ਘਰ 'ਚ ਰਹਿਣਗੀਆਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਚਾਰਾ ਪਾਇਆ ਜਾਊਗਾ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਸੋ ਨਿਹਾਲ।
ਸਤਿ ਸ਼੍ਰੀ ਅਕਾਲ।